ਸਾਖੀ ਨੂੰ ਅਖੀਰ ਤੱਕ ਸੁਣਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਪ੍ਰਸੰਗ ਭਾਈ ਕਰੋੜੀਆ ਜੀ। ਭਾਈ ਕਰੋੜੀਆ ਖੱਤਰੀ ਸੀ ਤੇ ਲਾਹੌਰ ਸ਼ਹਿਰ ਵਿੱਚ ਰਹਿੰਦਾ ਸੀ। ਇਸ ਕੋਲ ਚੰਗੀ ਜ਼ਮੀਨ ਜਾਇਦਾਦ ਸੀ ਅਤੇ ਉੱਤਰ ਵਾਲੇ ਪਾਸੇ ਦੋ ਨਦੀਆਂ ਦੇ ਵਿਚਕਾਰਲੇ ਇਲਾਕੇ ਵਿੱਚ ਇਸ ਦੀ ਹਕੂਮਤ ਚੱਲਦੀ ਸੀ। ਲੋਕਾਂ ਨਾਲ ਧੋਖਾ ਕਰ ਕਰਕੇ ਇਸ ਨੇ ਬਹੁਤ ਸਾਰੀ ਦੌਲਤ ਜਮ੍ਹਾਂ ਕਰ ਰੱਖੀ ਸੀ। ਰੱਬ ਦੇ ਸਾਧੂ ਸੰਤਾਂ ਨੂੰ ਇਹ ਛਲੀਏ ਜਾਣ ਕੇ ਬਹੁਤ ਦੁੱਖ ਦਿੰਦਾ ਸੀ। ਰੱਬ ਦੇ ਪਰਮਾਰਥ ਬਾਰੇ ਇਸ ਨੂੰ ਕੁਝ ਨਹੀਂ ਸੀ ਪਤਾ। ਹਰ ਵੇਲੇ ਤ੍ਰਿਸ਼ਨਾ ਵਿੱਚ ਸੜਦਾ ਰਹਿੰਦਾ ਸੀ। ਇੱਥੋਂ ਤੱਕ ਕਿ ਜਗਤ ਗੁਰੂ ਗੁਰੂ ਨਾਨਕ ਮਹਾਰਾਜ ਨੂੰ ਵੀ ਕੁਰਾਹੀਆ ਕਹਿੰਦਾ ਸੀ। ਜੇ ਕੋਈ ਇਸ ਪਾਸ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਦਿੰਦਾ ਤਾਂ ਗੁਰੂ ਸਾਹਿਬ ਦਾ ਜਸ ਸੁਣ ਕੇ ਅੰਦਰੋਂ ਅੰਦਰ ਬਹੁਤ ਸੜਦਾ। ਇੱਥੋਂ ਤੱਕ ਜੇਕਰ ਇਸ ਨੂੰ ਕੋਈ ਸਿੱਖ ਮਿਲ ਜਾਂਦਾ ਤਾਂ ਉਸ ਨੂੰ ਪੂਰੀ ਬਾਹ ਲਾ ਕੇ ਦੁਖੀ ਕਰਦਾ ਸੀ। ਇਸ ਤਰ੍ਹਾਂ ਇਹ ਨਿਰਵੈਰ ਸੰਤਾਂ ਨਾਲ ਵੈਰ ਕਮਾਉਂਦਾ, ਆਪਣੇ ਠੱਗ ਤੇ ਕੂੜ ਯਾਰਾਂ ਨਾਲ ਮਿਲ ਕੇ। ਇੱਕ ਦਿਨ ਗਲੀ ਵਿੱਚ ਜੋਗੀ ਆਪਣੀ ਬੀਨ ਵਜਾ ਰਿਹਾ ਸੀ। ਜੋਗੀ ਦੀ ਕਿੰਗਰੀ ਸੁਣ ਕੇ ਇਹ ਸੜ ਬਲ ਕੇ ਕੋਲਾ ਹੋ ਗਿਆ, ਪਰ ਪੇਸ਼ ਕੋਈ ਜਾਵੇ ਨਾ। ਅੰਤ ਉਸਨੇ ਸੋਚਿਆ, ਸਿਪਾਹੀਆਂ ਨੂੰ ਨਾਲ ਲਿਜਾ ਕੇ ਇਸ ਨੂੰ ਜਾਨੋਂ ਹੀ ਮਾਰ ਦਿੰਦਾ ਹਾਂ। ਫੌਜ ਲੈ ਕੇ ਜਾ ਰਿਹਾ ਸੀ। ਰਸਤੇ ਵਿੱਚ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ। ਗੁਰੂ ਸਾਹਿਬ ਨਦੀ ਦੇ ਕਿਨਾਰੇ ਬੈਠੇ ਸਨ। ਉਹਨਾਂ ਨੂੰ ਦੇਖ ਕੇ ਇਹ ਠਠਰਾ ਗਿਆ। ਇੱਕਦਮ ਉੱਥੇ ਘੋੜਾ ਰੋਕ ਲਿਆ। ਹੈਰਾਨ ਹੋਇਆ ਤੇ ਨਾਲੇ ਘਬਰਾਇਆ। ਗੁਰੂ ਸਾਹਿਬ ਦਾ ਸੂਰਜ ਵਾਂਗ ਚਮਕਦਾ ਚਿਹਰਾ ਇਸ ਨੂੰ ਨਜ਼ਰੀ ਪਿਆ। ਇਹ ਚਾਨਣ ਦਾ ਅਜਿਹਾ ਝਲਕਾ ਵੱਜਾ, ਇਸ ਨੂੰ ਕੁਝ ਦਿਸੇ ਨਾ। ਅੱਖਾਂ ਖੋਲ੍ਹ ਖੋਲ੍ਹ ਕੇ ਦੇਖੇ, ਪਰ ਪਾਪੀ ਮਨ ਨੂੰ ਗੁਰੂ ਸਾਹਿਬ ਨਜ਼ਰੀ ਨਾ ਪੈਣ। ਇਸ ਦੀਆਂ ਹਤਿਆਰੀਆਂ ਅੱਖਾਂ ਬੰਦ ਹੋ ਗਈਆਂ, ਜਿਹੜੀਆਂ ਗੁਰੂ ਸਾਹਿਬ ਨੂੰ ਘੂਰਨ ਆਈਆਂ ਸੀ। ਉਹ ਦੰਦ ਵੀ ਜੁੜ ਗਏ ਜਿਹੜੇ ਗੁਰੂ ਸਾਹਿਬ ਨੂੰ ਝਿੜਕਣ ਆਏ ਸੀ। ਉਹ ਹੱਥ ਪੈਰ ਵੀ ਚੱਲਣੋਂ ਹਟ ਗਏ ਜਿਹੜੇ ਗੁਰੂ ਸਾਹਿਬ ਨੂੰ ਮਾਰਨ ਆਏ ਸੀ। ਉਹ ਪੈਰ ਵੀ ਜੁੜ ਗਏ ਜੋ ਗੁਰੂ ਵੱਲ ਨੂੰ ਧਾ ਕੇ ਲਿਆਏ ਸੀ। ਉਹ ਹਿਰਦਾ ਚੰਡਾਲ ਵੀ ਸੁੰਨ ਹੋ ਗਿਆ ਜਿਸ ਨੂੰ ਇਹ ਖੋਟ ਫੁਰੀ ਸੀ। ਅਜੇ ਤੱਕ ਉਸਨੇ ਸਮਝਿਆ ਸੀ ਕਿ ਦੌਲਤ ਅਤੇ ਤਾਕਤ ਅੱਗੇ ਸਭ ਨੀਵੇਂ ਹਨ। ਆਤਮ ਸੱਤਾ ਤੋਂ ਬਿਲਕੁਲ ਬਿਲਕੁਲ ਅਣਜਾਣ ਸੀ, ਪਰ ਹੁਣ ਬਹੁਤ ਘਬਰਾ ਰਿਹਾ ਸੀ ਤੇ ਰੋ ਰੋ ਚੀਕਾਂ ਮਾਰਨ ਲੱਗਾ, ਬਖਸ਼ ਲਵੋ ਗੁਰੂ ਜੀ, ਮੈਨੂੰ ਬਖਸ਼ ਲਵੋ, ਮੈਂ ਅਪਰਾਧੀ, ਮੈਨੂੰ ਬਖਸ਼ ਲਵੋ। ਗੁਰੂ ਸਾਹਿਬ ਨੇ ਨੇਤਰ ਖੋਲ੍ਹ ਕੇ ਇਸ ਅਹੰਕਾਰੀ ਅਭਿਮਾਨੀ ਵੱਲ ਦੇਖ ਤੱਕਿਆ ਤਾਂ ਘੋੜੇ ਤੋਂ ਡਿੱਗ ਮੈਦਾਨ ਵਿੱਚ ਡਿੱਗ ਪਿਆ। ਨੌਕਰਾਂ ਨੂੰ ਕਿਹਾ, ਮੈਨੂੰ ਚੁੱਕ ਕੇ ਛੇਤੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਪਾਓ, ਰੋੜ੍ਹਦੇ ਨੂੰ ਪਾਰ ਲੰਘਾਓ। ਗੁਰੂ ਸਾਹਿਬ ਦੇ ਚਰਨੀਂ ਪੈ ਕੇ ਰੋ ਰੋ ਕੇ ਭੁੱਲ ਬਖਸ਼ਾਉਣ ਲੱਗਾ। ਜਾਣੀ ਜਾਣ ਜਗਤ ਗੁਰੂ ਇਸ ਨੂੰ ਦੇਖ ਕੇ ਮੁਸਕਰਾਏ ਅਤੇ ਆਖਿਆ, ਮਰਨਾ ਯਾਦ ਰੱਖ, ਕਰਤੇ ਨੂੰ ਯਾਦ ਕਰ, ਕਿਸੇ ਦਾ ਹਿਰਦਾ ਨਹੀਂ ਦੁਖਾਉਣਾ। ਸਤਿਗੁਰ ਦੀ ਮਿੱਠੀ ਆਵਾਜ਼ ਸੁਣ ਕੇ ਇਹਦਾ ਮਨ ਖਿੜ ਆਇਆ। ਜਿਉਂ-ਜਿਉਂ ਸਤਿਗੁਰ ਦੇ ਚਰਨ ਧੋਏ, ਤਿਉਂ ਤਿਉਂ ਇਸ ਨੂੰ ਦਿਸਦਾ ਜਾਵੇ। ਇਸ ਦੀ ਪਹਿਲੀ ਵਿਕਾਰਾਂ ਵਾਲੀ ਬਿਰਤੀ ਉੱਡ ਗਈ। ਇਸ ਦਾ ਦਿਲ ਸਾਫ਼ ਹੋ ਗਿਆ। ਜਿਉਂ ਮੀਂਹ ਵਿੱਚ ਬੂਟੇ ਨਹਾਤੇ ਹੋਣ, ਹਉਮੈ ਦੇ ਬੰਧਨ ਟੁੱਟ ਗਏ। ਸਰੀਰ ਫੁੱਲਾਂ ਵਰਗਾ ਹੌਲਾ ਹੋ ਗਿਆ। ਉਸਦੇ ਦੈਂਤਾਂ ਵਾਲੀ ਬਿਰਤੀ ਪਲਟ ਕੇ ਦੇਵਤਿਆਂ ਵਾਲੀ ਹੋ ਗਈ, ਦੇਵਤਿਆਂ ਤੋਂ ਸਿੱਖਾਂ ਵਾਲੀ।
ਭਗਤੀ, ਵੈਰਾਗ, ਪ੍ਰੇਮ ਦੇ ਰਸ ਵਿੱਚ ਗੁੱਧਿਆ ਗਿਆ। ਇੱਕ ਦਿਨ ਇਸ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਸਤਿਗੁਰੂ ਜੀ, ਇਸ ਜਗ੍ਹਾ ਤੇ ਇੱਕ ਧਰਮਸ਼ਾਲਾ ਬਣਾਓ, ਹਰ ਵੇਲੇ ਲੰਗਰ ਚੱਲੇ, ਸੋ ਤੁਸੀਂ ਇੱਥੇ ਹੀ ਵਿਸ਼ਰਾਮ ਕਰੋ। ਸਿੱਖ ਦੀ ਸ਼ਰਧਾ ਦੇਖ ਕੇ ਗੁਰੂ ਸਾਹਿਬ ਨੇ ਅਰਜ਼ ਮੰਨ ਲਈ। ਸਿੱਖ ਨੇ ਉੱਥੇ ਕਾਰਜ ਆਰੰਭ ਕਰ ਦਿੱਤਾ। ਰਾਵੀ ਨਦੀ ਦੇ ਕਿਨਾਰੇ ਬੜੀ ਸੋਹਣੀ ਧਰਮਸ਼ਾਲਾ ਬਣ ਗਈ। ਇਸ ਵਿੱਚ ਗੁਰੂ ਸਾਹਿਬ ਆਪ ਬਿਰਾਜਮਾਨ ਹੋਏ। ਬੇਅੰਤ ਸੰਗਤਾਂ ਜੁੜਨ ਲੱਗੀਆਂ। ਰਾਵੀ ਨਦੀ ਦੇ ਕਿਨਾਰੇ ਇਹ ਸਥਾਨ ਅੱਜ ਵੀ ਮੌਜੂਦ ਹੈ। ਇਸ ਤਰ੍ਹਾਂ ਭਾਈ ਕਰੋੜੀਆ, ਜਿਹੜਾ ਗੁਰੂ ਸਾਹਿਬ ਨੂੰ ਮਾਰਨ ਆਇਆ ਸੀ, ਕੇਵਲ ਦਰਸ਼ਨ ਮਾਤਰ ਨਾਲ ਹੀ ਉਹਦੇ ਸਾਰੇ ਪਾਪ ਨਾਸ ਹੋ ਗਏ, ਗੁਰਮੁਖ ਹੋਇਆ ਅਤੇ ਇਲਾਕੇ ਵਿੱਚ ਉਸਦੀ ਪ੍ਰਸਿੱਧੀ ਭਾਈ ਕਰੋੜੀਆ ਦੇ ਨਾਮ ਨਾਲ ਹੋਣ ਲੱਗੀ ਅਤੇ ਹਰ ਉਸ ਕੋਲ ਕੋਈ ਡਰ ਕੇ ਨਹੀਂ, ਪਿਆਰ ਨਾਲ ਉਸ ਦਾ ਸਤਿਕਾਰ ਕਰਦੇ ਸਨ। ਇਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਮਨਮੁਖ ਨੂੰ ਕਿਸ ਤਰ੍ਹਾਂ ਗੁਰਮੁਖ ਬਣਾ ਦਿੱਤਾ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਇਸ ਸਾਖੀ ਨੂੰ ਸੁਣ ਸਕਣ।